ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ giani harpreet singh ਉੱਤੇ ਬੜੇ ਸੰਗੀਨ ਇਲਜ਼ਾਮ ਲੱਗੇ ਸੀ ਕਿ ਮੋਹਾਲੀ ਦੇ ਇੱਕ 5 ਸਟਾਰ ਹੋਟਲ ਦੇ ਵਿੱਚ RSS ਦੇ ਏਜੰਟਾਂ ਦੇ ਨਾਲ ਬੈਠਕ ਕੀਤੀ ਜਾ ਰਹੀ ਹੈ, ਖਾਣਾ ਖਾਇਆ ਜਾ ਰਿਹਾ ਹੈ, ਗੱਲਬਾਤ ਕੀਤੀ ਜਾ ਰਹੀ ਹੈ, ਹਾਸੇ ਠੱਠੇ ਕੀਤੇ ਜਾ ਰਹੇ ਹੈ। ਇਹ ਇਲਜ਼ਾਮ ਲਾਏ ਗਏ ਸੀ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ। ਔਰ ਉਸੇ ਮਸਲੇ ਉੱਤੇ ਪਹਿਲੀ ਵਾਰ giani harpreet singh ਨੇ ਪ੍ਰਤੀਕਰਮ ਦਿੱਤਾ। giani harpreet singh ਨੇ ਜਵਾਬ ਦਿੱਤਾ ਹੈ ਕਿ ਆਖਿਰਕਾਰ ਉਸ ਦਿਨ ਉਸ ਟੇਬਲ ਦੇ ਉੱਤੇ ਕੀ giani harpreet singh ਦੇ ਨਾਲ RSS ਦੇ ਏਜੰਟ ਬੈਠੇ ਸੀ ਜਾਂ ਫਿਰ ਕੋਈ ਹੋਰ। ਇਹ ਬਹੁਤ ਵੱਡਾ ਇਲਜ਼ਾਮ ਲਾਇਆ ਗਿਆ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਐਂ ਦੇ ਇਲਜ਼ਾਮ ਲਾਉਣਾ ਸੋਭਦਾ ਨਹੀਂ ਹੈ। ਉਹ ਕਿਉਂ ਨਹੀਂ ਸੋਭਦਾ? ਕਿਉਂਕਿ ਪੂਰੀ ਬੀਜੇਪੀ ਦੀ ਲੀਡਰਸ਼ਿਪ ਤਾਂ ਸੁਖਬੀਰ ਸਿੰਘ ਬਾਦਲ ਦੇ ਫੰਕਸ਼ਨਸ ਦੇ ਵਿੱਚ ਆ ਢੁੱਕਦੀ ਹੈ। ਹੁਣ ਜੇ ਉਹ ਆ ਸਕਦੇ ਹੈ, ਸੁਖਬੀਰ ਸਿੰਘ ਬਾਦਲ ਮਿਲ ਸਕਦੇ ਹੈ, ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਲੀਡਰ ਬੀਜੇਪੀ ਦੇ ਲੀਡਰਾਂ ਨਾਲ ਸਾਂਝ ਰੱਖ ਸਕਦੇ ਹੈ, ਤੇ ਫਿਰ giani harpreet singh ਕਿਉਂ ਨਹੀਂ ਰੱਖ ਸਕਦੇ? ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਕੀ giani harpreet singh ਦੇ ਨਾਲ RSS ਦਾ ਕੋਈ ਏਜੰਟ ਬੈਠਾ ਸੀ ਜਾਂ ਕੋਈ ਹੋਰ, ਸਰਬਜੀਤ ਸਿੰਘ ਝਿੰਜਰ ਦੇ ਉਹਨਾਂ ਇਲਜ਼ਾਮਾਂ ਨੂੰ ਲੈ ਕੇ giani harpreet singh after all ਕੀ ਬੋਲੇ ਆ, ਆਓ ਸੁਣਦੇ ਹਾਂ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਮੀਟਿੰਗ ਕੀ ਸੀ ਫਿਰ? ਉਹ ਮੀਟਿੰਗ ਬਾਰੇ ਮਾੜਾ ਜਾਣਕਾਰੀ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ। ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਪਰ ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ ਵੀ, ਬਾਹਰ ਦੇ ਵਿੱਚ ਮੀਟਿੰਗ ਜਿਹੜੀ ਉਹਨਾਂ ਨੇ ਕੀਤੀ।
ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਪਰ ਉਹ ਤਾਂ ਜਿਹੜੇ ਜਿਨ੍ਹਾਂ ਨਾਲ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ RSS ਦਾ ਮੈਂਬਰ ਦੱਸਦੇ ਨੇ।
ਰੈਸਟੋਰੈਂਟ 'ਚ ਨੇ।
ਉਹ ਕਹਿੰਦੇ ਵੀ ਬੀਜੇਪੀ ਦੇ ਲੀਡਰ।
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਆ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ, ਤੇ ਇਹਦੇ ਨਾਲ ਉਹ ਬੀਜੇਪੀ ਦੀ ਅਸੀਂ ਥੋੜ੍ਹੀ ਬਣ ਗਏ।
ਸਾਰੇ ਮਿਲਦੇ ਆ ਜੀ, ਸਾਰੇ ਮਿਲਦੇ ਆ।
ਸਾਰੇ ਮਿਲਦੇ ਆ ਜੀ।
ਸਿੰਘ ਸਾਹਿਬ।